ਸਤਿ ਸ੍ਰੀ ਅਕਾਲ ਜੀ। ਤੁਸੀਂ ਅਕਾਲੀ ਦਲ ਦੇ ਸਪੋਰਟਰ ਹੋ? ਮਤਲਬ ਅਕਾਲੀ ਦਲ ਨੂੰ ਵੋਟ ਪਾਉਂਦੇ ਹੋ? ਘਬਰਾਓ ਨਾ, ਮੈਂ ਤੁਹਾਨੂੰ ਪਾਰਟੀ ਛੱਡਣ ਲਈ ਨਹੀਂ ਕਹਿਣ ਲੱਗਾ। ਮੈਂ ਤੁਹਾਨੂੰ ਆਮ ਆਦਮੀ ਪਾਰਟੀ ਵਿੱਚ ਆਉਣ ਲਈ ਵੀ ਨਹੀਂ ਕਹਿ ਰਿਹਾ। ਮੇਰੀ ਤੁਹਾਡੇ ਅੱਗੇ ਇੱਕੋ ਬੇਨਤੀ ਹੈ ਕਿ ਇਸ ਵਾਰ ਵੋਟ ਬਸ ਝਾੜੂ ਨੂੰ ਪਾਇਓ। ਤੁਸੀਂ ਪੁੱਛੋਗੇ ਕਿਉਂ? ਅਕਾਲੀ ਦਲ ਨੇ ਪੰਜਾਬ ਵਿੱਚ ਉੱਨੀ ਸਾਲ ਰਾਜ ਕੀਤਾ ਹੈ। ਉੱਨੀ ਸਾਲ ਘੱਟ ਨਹੀਂ ਹੁੰਦੇ। ਇੰਨੇ ਸਾਲਾਂ ਵਿੱਚ ਇਹ ਜੋ ਕਰ ਸਕਦੇ ਨੇ, ਇਹਨਾਂ ਨੇ ਕਰ ਦਿੱਤਾ। ਹੋਰ ਪੰਜ ਸਾਲ ਇਹਨਾਂ ਨੂੰ ਦੇਣ ਨਾਲ ਇਹਨਾਂ ਨੇ ਕੁਝ ਨਵਾਂ ਨਹੀਂ ਕਰ ਦੇਣਾ। ਤੇ ਇਸ ਵਾਰੀ ਤਾਂ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਵੀ ਨਹੀਂ ਬਣ ਰਹੀ, ਤਾਂ ਫਿਰ ਇਸ ਵਾਰ ਨਵੀਂ ਪਾਰਟੀ ਨੂੰ ਮੌਕਾ ਦੇ ਕੇ ਵੇਖੋ। ਅਸੀਂ ਜੋ ਵੀ ਕੰਮ ਕਰਾਂਗੇ, ਉਸ ਵਿੱਚ ਤੁਹਾਨੂੰ ਵੀ ਤਾਂ ਫਾਇਦਾ ਹੋਵੇਗਾ। ਅਸੀਂ ਪੰਜਾਬ ਵਿੱਚ ਸ਼ਾਨਦਾਰ ਸਰਕਾਰੀ ਸਕੂਲ ਬਣਾਵਾਂਗੇ, ਤਾਂ ਉਹਨਾਂ ਵਿੱਚ ਤੁਹਾਡੇ ਬੱਚੇ ਵੀ ਤਾਂ ਪੜ੍ਹਨਗੇ। ਅਸੀਂ ਹਰ ਮਹਿਲਾ ਨੂੰ ਇੱਕ ਹਜ਼ਾਰ ਰੁਪਇਆ ਦੇਵਾਂਗੇ, ਤਾਂ ਤੁਹਾਡੇ ਘਰ ਦੀ ਹਰ ਮਹਿਲਾ ਨੂੰ ਵੀ ਤਾਂ ਫਾਇਦਾ ਹੋਵੇਗਾ। ਅਸੀਂ ਚੰਗੇ ਹਸਪਤਾਲ ਬਣਾਵਾਂਗੇ, ਤਾਂ ਉੱਥੇ ਤੁਹਾਡੇ ਪਰਿਵਾਰ ਦਾ ਵੀ ਤਾਂ ਇਲਾਜ ਹੋਵੇਗਾ। ਅਸੀਂ ਪੰਜਾਬ ਤੇ ਭ੍ਰਸ਼ਟਾਚਾਰ ਨੂੰ ਖਤਮ ਕਰਾਂਗੇ, ਤਾਂ ਪੂਰੇ ਪੰਜਾਬ ਨੂੰ ਇਸ ਦਾ ਫਾਇਦਾ ਹੋਵੇਗਾ। ਆਮ ਆਦਮੀ ਪਾਰਟੀ ਨੂੰ ਇੱਕ ਮੌਕਾ ਦੇ ਕੇ ਦੇਖੋ। ਜੇਕਰ ਅਸੀਂ ਵਧੀਆ ਕੰਮ ਨਾ ਕੀਤਾ, ਤਾਂ ਅਗਲੀ ਵਾਰ ਮੈਂ ਤੁਹਾਡੇ ਤੋਂ ਵੋਟ ਮੰਗਣ ਨਹੀਂ ਆਵਾਂਗਾ। ਇੱਕ ਵਾਰ, ਬਸ ਇੱਕ ਵਾਰ ਆਮ ਆਦਮੀ ਪਾਰਟੀ ਨੂੰ ਮੌਕਾ ਦਿਵੋ। ਵੀਹ ਫਰਵਰੀ ਨੂੰ ਝਾੜੂ ਵਾਲਾ ਬਟਨ ਦੱਬ ਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਓ। ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।